ਸਰ ਸਾਡੀਆਂ ਮੰਗਾਂ ਆਏ ਨੇ ਕਿ ਪੰਜਾਬ ਸਰਕਾਰ ਨੇ ਸਾਨੂੰ ਬਿਨਾਂ ਦੱਸਿਆ ਇੱਕ ਕਾਲਾ ਕਾਨੂੰਨ ਸਾਡੇ ਤੇ ਲਾਗੂ ਕੀਤਾ। 58 ਸਾਲ ਦੀ ਉਮਰ ਦਾ ਕਿਉਂਕਿ ਜਦੋਂ ਆਸ਼ਾ ਵਰਕਰ ਰੱਖੀ ਗਈ ਸੀ ਉਦੋਂ ਉਮਰ ਦੇ ਆਧਾਰ ਤੇ ਨਹੀਂ ਕੀਤੀ ਗਈ ਸੀ। ਜਿਵੇਂ ਦੁੱਧ ਤੇ ਮੱਖੀ ਕੱਢ ਕੇ ਕਾਰਦੇ ਨੇ ਪੰਜਾਬ ਸਰਕਾਰ ਨੇ ਇਦਾਂ ਆਸ਼ਾ ਵਰਕਰਾਂ ਤੋਂ ਬਿਨਾਂ ਕਿਸੇ ਵੀ ਪੈਨਸ਼ਨ ਜਾਂ ਰਿਟਾਇਰਮੈਂਟ ਤੋਂ ਸਾਡਾ ਸੇਵਾ ਮੁਕਤੀ ਦਾ ਲੈਟਰ ਜਾਰੀ ਕੀਤਾ ਹੈ। ਸਾਡੀਆਂ ਆਸ਼ਾ ਵਰਕਰਾਂ ਵਿੱਚ ਬਹੁਤ ਭਾਰੀ ਰੋਸ ਹੈ ਇਸ ਗੱਲ ਦਾ। ਸਰ ਸਾਡਾ ਤਨਖਾਹਾਂ ਨੂੰ ਲੈ ਕੇ 2500 ਰੁਪਿਆ ਸਾਡਾ ਪੰਜਾਬ ਸਰਕਾਰ ਦੇ ਰਹੀ ਸੀ ਕਮਲਜੀਤ ਕੁਾਰ ਜ਼ਿਲ੍ਹਾ ਪ੍ਰਧਾਨ ਸਰ ਸਾਡੀਆਂ ਮੰਗਾਂ ਆਏ ਨੇ ਕਿ ਪੰਜਾਬ ਸਰਕਾਰ ਨੇ ਸਾਨੂੰ ਬਿਨਾਂ ਦੱਸਿਆ ਇੱਕ ਕਾਲਾ ਕਾਨੂੰਨ ਸਾਡੇ ਤੇ ਲਾਗੂ ਕੀਤਾ ਹੈ 58 ਸਾਲ ਦੀ ਉਮਰ ਦਾ ਕਿਉਂਕਿ ਜਦੋਂ ਆਸ਼ਾ ਵਰਕਰ ਰੱਖੀ ਗਈ ਸੀ ਉਦੋਂ ਉਮਰ ਨਿਧਾਰਿਤ ਨਹੀਂ ਕੀਤੀ ਗਈ ਸੀ ਸਾਡੀ ਪੰਜਾਬ ਸਰਕਾਰ ਨੇ 58 ਸਾਲ ਉਮਰ ਤੈਅ ਕਰਕੇ ਸਾਨੂੰ ਸੇਵਾ ਮੁਕਤ ਕੀਤਾ ਗਿਆ ਸਾਡੀਆਂ ਪਟਿਆਲਾ ਜ਼ਿਲ੍ਹੇ ਦੀਆਂ 25 ਆਸ਼ਾ ਵਰਕਰਾਂ ਨੂੰ ਸੇਵਾ ਮੁਕਤ ਕੀਤਾ ਗਿਆ ਜਿਵੇਂ ਦੁੱਧ ਤੇ ਮੱਖੀ ਕੱਢ ਕੇ ਪਾਰਦੇ ਨੇ ਪੰਜਾਬ ਸਰਕਾਰ ਨੇ ਇਦਾਂ ਆਸ਼ਾ ਵਰਕਰਾਂ ਤੋਂ ਬਿਨਾ ਕਿਸੇ ਵੀ ਪੈਨਸ਼ਨ ਜਾਂ ਰਿਟਾਇਰਮੈਂਟ ਤੋਂ ਸਾਡਾ ਸੇਵਾ ਮੁਕਤੀ ਦਾ ਲੈਟਰ ਜਾਰੀ ਕੀਤਾ ਗਿਆ ਸਾਡੀਆਂ ਆਸ਼ਾ ਵਰਕਰਾਂ ਵਿੱਚ ਬਹੁਤ ਭਾਰੀ ਰੋਸ ਹੈ ਇਸ ਗੱਲ ਦਾ ਜੇਕਰ ਸਾਡੀ ਇਹ ਉਮਰ ਵਾਲੀ ਜਿਹੜੀ ਮੰਗ ਆ ਇਹ ਵਾਪਸ ਨਾ ਲਈਤੀ ਗਈ ਸਾਡੀ ਉਮਰ ਨਿਰਧਾਰਿਤ 65 ਸਾਲ ਨਾ ਕੀਤੀ ਗਈ ਤਾਂ ਆਉਣ ਵਾਲੇ ਸਮੇਂ ਵਿੱਚ 5 ਤਰੀਕ ਨੂੰ 5 ਜੁਲਾਈ ਨੂੰ ਸਾਡਾ ਜਲੰਧਰ ਵਿੱਚ ਬਹੁਤ ਭਾਰੀ ਰੋਜ਼ ਪ੍ਰਦਰਸ਼ਨ ਕੀਤਾ ਜਾਊਗਾ 23 ਜ਼ਿਲ੍ਹਿਆਂ ਦਾ ਬਹੁਤ ਵੱਡਾ ਰੋਜ਼ ਪ੍ਰਦਰਸ਼ਨ ਹੈ ਜਿਹਦੇ ਵਿੱਚ ਪੰਜਾਬ ਸਰਕਾਰ ਆਪ ਜ਼ਿੰਮੇਵਾਰ ਹੋਊਗੀ ਜਾਂ ਮਹਿਕਮਾ ਹੋਊਗਾ ਜਿਹੜਾ ਸਰਕਾਰਾਂ ਸਾਡੇ ਆਸ਼ਾ ਵਰਕਰ ਤੋਂ ਕਰੋਨਾ ਵਰਗੀ ਮਹਾਮਾਰੀ ਵਿੱਚ ਫ੍ਰੀ ਕੰਮ ਕਰਾ ਕੇ 58 ਸਾਲ ਦਾ ਕਾਲਾ ਕਾਨੂੰਨ ਸਾਡੇ ਤੇ ਥੋਪਿਆ ਗਿਆ ਸਰ ਇਹਦੇ ਵਿੱਚ ਸਾਡਾ ਡੀਸੀ ਦਫ਼ਤਰ ਦਾ ਮਾਰਚ ਹੈ ਅਸੀਂ ਡੀਸੀ ਦਫ਼ਤਰ ਤੱਕ ਮਾਰਚ ਕਰਾਂਗੇ ਸਰ ਸਾਢਾ ਤਨਖਾਹਾਂ ਨੂੰ ਲੈ ਕੇ 2500 ਰੁਪਿਆ ਸਾਡਾ ਪੰਜਾਬ ਸਰਕਾਰ ਦੇ ਰਹੀ ਸੀ ਉਹਦੇ ਵਿੱਚ ਵੀ ਇਹਨਾਂ ਨੇ ਹੁਣ ਕਾफी ਛਾਲਾਂ ਸ਼ਰਤਾਂ ਲਾਈਆਂ ਹੋਈਆਂ ਨੇ ਪਰ ਅਸੀਂ ਜੇ ਗੱਲ ਕਰੀਏ ਇਨਸੈਂਟਿਵ ਦੀ ਯੋਜਨਾ ਨੂੰ ਸੈਂਟਰ ਵੱਲੋਂ ਮਿਲਦੇ ਸੀ ਉਹਨਾਂ ਵਿੱਚ ਵੀ ਸਾਡੇ ਬਣਦੇ ਜਿਹੜੇ ਇਨਸੈਂਟਿਵ ਸੀ ਉਹ ਕੱਟ ਲਿੱਤੇ ਗਏ ਨੇ ਤਾਂ ਹੁਣ ਜਿਹੜੀ ਜੱੱਚਾ ਬੱਚਾ ਦੀ ਮੌਤ ਦਾਰਾ ਉਹ ਹੁਣ ਦਿਨੋ-ਦਿਨ ਵਧੇਗੀ ਕਿਉਂਕਿ ਆਸ਼ਾ ਵਰਕਰ ਸਰਕਾਰੀ ਵਿੱਚ ਜਰਨਲ ਕੈਟਾਗਰੀ ਨੂੰ ਤਾਂ ਬਿਲਕੁਲ ਹੀ ਨਹੀਂ ਕਹੇਗੀ ਕਿ ਜਾ ਕੇ ਤੁਸੀਂ ਜਨੇਪਾ ਕਰਾਓ ਕਿਉਂਕਿ ਜਰਨਲ ਦਾ ਸਾਡਾ ਬਿਲਕੁਲ ਵੀ ਇਨਸੈਂਟਿਵ ਕੱਟ ਲਿੱਤੇ ਗਏ ਨੇ ਸਾਡੇ ਜਿਹੜੇ ਸਰਕਾਰ ਨੇ ਇਨਸੈਂਟਿਵ ਕੱਟੇ ਨੇ ਉਹਨਾਂ ਨਾਲ ਹੀ ਸਾਡਾ ਰੋਜੀ ਰੋਟੀ ਚੱਲਦੀ ਸੀ ਬਾਕੀ ਇਨਸੈਂਟਿਵ ਤਾਂ ਨਿਕੋਣੇ ਜੇ ਰਹਿ ਗਏ ਨੇ ਉਹ ਇਨਸੈਂਟਿਵ ਵੀ ਪੰਜਾਬ ਸਰਕਾਰ ਨੇ ਸ਼ਰਤਾਂ ਲਾਈਆਂ ਨੇ ਕਿ ਜੇ ਉਹ ਇਨਸੈਂਟਿਵ 3000 ਦਾ ਹੋਊਗਾ ਤਾਂ 2500 ਰੁਪਿਆ ਪਾਇਆ ਜਾਊਗਾ ਸਰ ਸਾਨੂੰ ਪੰਜਾਬ ਸਰਕਾਰ ਵੱਲੋਂ ਕੋਈ ਮੀਟਿੰਗ ਨਹੀਂ ਦਿੱਤੀ ਜਾ ਰਹੀ ਬੜੇ ਅਸੀਂ ਧਰਨੇ ਕਰਲੇ ਬੜੀਆਂ ਸਿਹਤ ਮੰਤਰੀ ਪੰਜਾਬ ਨਾਲ ਅਸੀਂ ਮੀਟਿੰਗਾਂ ਕਰ ਲਈਆਂ ਪਰ ਅਸੀਂ ਫਾਈਨਲ ਮੀਟਿੰਗ ਦੀ ਸੀਐਮ ਦੀ ਮੰਗ ਕੀਤੀ ਆ ਸਾਨੂੰ ਮਾਨ ਸਰਕਾਰ ਬਿਲਕੁਲ ਵੀ ਮੀਟਿੰਗ ਨਹੀਂ ਦੇ ਰਹੀ ਹੈਗੀ